ਤੇ ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਮਿਲਣੇ ਆ ਜੀ। ਉਸ ਤੋਂ ਇਲਾਵਾ ਜ਼ਿਮੀਂਦਾਰ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਆ, ਆਪਣੀ ਮੋਟਰਾਂ ਤੇ ਬੂਟੇ ਜ਼ਰੂਰ ਲਗਾਓ ਜੀ, ਪੰਜ ਪੰਜ ਬੂਟੇ। ਜ਼ਿਮੀਂਦਾਰ ਭਰਾਵਾਂ ਨੂੰ ਪੰਜ ਬੂਟੇ ਮਿਲਣਗੇ। ਉਹ ਮੋਟਰਾਂ ਸੁੰਨੀਆਂ ਪਈਆਂ, ਠੀਕ ਹੈ ਜੀ। ਜੇ ਇੱਕ ਦੋ ਮਰਲੇ ਥਾਂ ਆਪਣਾ ਫਸਲ ਸਾਡੀ ਮਰ ਵੀ ਜਾਊ, ਕੋਈ ਫਰਕ ਨਹੀਂ ਪੈਣ ਲੱਗਾ। ਤੇ ਜ਼ਿਮੀਂਦਾਰ ਭਰਾ ਹੱਥ ਜੋੜ ਕੇ ਬੇਨਤੀ, ਆਪਣੇ ਮੋਟਰਾਂ ਤੇ ਪੰਜ ਪੰਜ ਬੂਟੇ ਜ਼ਰੂਰ ਲਗਾਓ ਜੀ। ਇੰਨੀ ਬੇਨਤੀ ਪ੍ਰਵਾਨ ਕਰਿਓ ਜੀ। ਦਿਓ ਬੂਟੇ ਦਿਓ ਜੀ। ਸਾਡੇ ਕੋਲ, ਹੈਲੋ, ਸਾਡੇ ਕੋਲ ਟਾਹਲੀ ਦਾ ਬੂਟਾ ਜੀ। ਟਾਹਲੀ ਦਾ ਬੂਟਾ, ਸੁਹਾਂਜਣਾ ਬੂਟਾ, ਸੁਹਾਂਜਣਾ ਜਿਹੜਾ ਸੋਨਾ ਹੀ ਹੈ ਜੀ। ਸੁਹਾਂਜਣਾ ਬੂਟਾ ਜਿਹੜਾ ਸੋਨਾ ਹੀ ਆ, ਇਹਦੇ ਵਿੱਚ vitamin A, vitamin B, vitamin C, vitamin D, iron, potassium, chloride, ਲੋਹਾ ਤੇ ਉਸ ਤੋਂ ਇਲਾਵਾ ਸਾਡੇ ਸਰੀਰ ਨੂੰ ਜਿਹੜੇ ਖਣਿਜ ਪਦਾਰਥ ਚਾਹੀਦੇ ਹੁੰਦੇ, ਉਹ ਕਾਫੀ ਕੁਝ ਪਦਾਰਥ ਨੇ, ਠੀਕ ਹੈ ਜੀ। ਤੇ ਮਾਰਚ ਮਹੀਨੇ ਇਹਨੂੰ ਫਲੀਆਂ ਲੱਗਦੀਆਂ ਤੇ ਪੱਤੇ ਵੀ ਆਪਾਂ ਖਾ ਸਕਦੇ ਆ। ਅੱਗੇ ਸਾਡੇ ਕੋਲ ਬੂਟਾ ਹੈ ਅਰਜਨ ਦਾ ਬੂਟਾ। ਅਰਜਨ ਬੂਟਾ ਵੀ ਦਵਾਈਆਂ ਵਾਲਾ ਬੂਟਾ ਆ, ਠੀਕ ਹੈ ਜੀ। ਤੇ ਕੜ੍ਹੀ ਪੱਤਾ, ਕੜ੍ਹੀ ਪੱਤੇ ਬੂਟੇ ਵੀ ਸਾਡੇ ਕੋਲ ਹੈਗੇ ਆ। ਕੜ੍ਹੀ ਪੱਤੇ ਬੂਟਾ ਆਪਾਂ ਡੇਲੀ ਜਿਹੜੇ ਪੱਤੇ ਉਹਦੇ ਹੈਗੇ ਆ, ਬੀਬੀਆਂ ਸੁਣ ਰਹੀਆਂ, ਡੇਲੀ ਆਪਾਂ ਪੰਜ ਸੱਤ ਪੱਤੇ ਆਪਾਂ ਦਾਲ ਸਬਜ਼ੀ ਪਾ ਸਕਦੇ ਆ। ਬਹੁਤ ਹੀ ਗੁਣਕਾਰੀ ਬੂਟਾ ਕੜ੍ਹੀ ਪੱਤੇ ਦਾ ਬੂਟਾ। ਅੱਗੇ ਕਿੱਕਰ ਵੀ ਹੈਗੀ ਆ। ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ ਕਿ ਸਾਡੇ ਇਲਾਕੇ 'ਚ, ਪੂਰੇ ਪੰਜਾਬ 'ਚ ਕਿੱਕਰਾਂ ਬਹੁਤ ਘੱਟ ਨੇ। ਪਹਿਲਾਂ ਕਿੱਕਰਾਂ ਬਹੁਤ ਹੁੰਦੀਆਂ ਸੀਗੀਆਂ। ਤੇ ਜ਼ਿਮੀਂਦਾਰ ਤੁਹਾਡੇ 10 ਬੂਟੇ ਕਿੱਕਰਾਂ ਦੇ, ਘੱਟੋ ਘੱਟ ਦੋ ਬੂਟੇ ਇੱਥੋਂ ਨਸੀਰਾਬਾਦ ਦੇ ਜ਼ਿਮੀਂਦਾਰ ਲੈ ਕੇ ਜ਼ਰੂਰ ਜਾਣ ਕਿੱਕਰ ਦਾ ਬੂਟਾ, ਠੀਕ ਹੈ ਜੀ। ਉਧਰ ਪਿੱਪਲ ਵੀ ਹੈਗੇ ਸਾਡੇ ਕੋਲ ਜੀ, ਨਿੰਮ, ਛੱਤਰੀ ਵਾਲੀ ਡੇਕ, ਮੈਂ ਲਿਖਿਆ ਸੀ। ਉਸ ਤੋਂ ਬਾਅਦ ਹੈਗੀ ਆ ਅਮਰੀਕਨ ਡੇਕ, ਅੰਬ ਦਾ ਬੂਟਾ, ਜਾਮਣ, ਆੜੂ, ਆਂਵਲਾ, ਤੇ ਉਸ ਤੋਂ ਬਾਅਦ ਬਹੇੜਾ, ਲਾਲ ਪੱਤੀ, ਆਲੂ ਬੁਖਾਰਾ ਤੇ ਫੁੱਲਾਂ ਵਾਲਾ ਬੂਟੇ ਵੀ ਹੈਗੇ ਆ ਜੀ। ਦਿਓ ਬੂਟੇ ਦਿਓ ਭਾਜੀ, ਆਹ ਦਿਓ ਯਾਰ ਬੂਟੇ। ਇੰਨੀ ਬੇਨਤੀ ਸਮਝੋ, ਇੱਕ ਪਰਿਵਾਰ ਦੋ ਜਾਂ ਤਿੰਨ ਬੂਟੇ ਤੋਂ ਜ਼ਿਆਦਾ ਥੋੜੇ ਪੰਜ ਚਾਰ ਪਿੰਡ ਹੋਰ ਕਵਰ ਕਰਨੇ ਆ।
ਆਲੂ ਬੁਖਾਰੇ ਲਓ, ਆਲੂ ਫਲ ਦਾ ਵੀ ਲਓ, ਆਲੂ ਬੁਖਾਰੇ ਦਾ ਲਓ।
ਬੂਟੇ ਲੈ ਕੇ ਸਾਈਡ ਤੇ ਹੋਈ ਜਾਓ ਜੀ। ਇਹ ਆਲੂ ਇਹ ਹੈਗਾ ਜੀ, ਅਰਜਨ ਦਾ ਬੂਟਾ।
ਇਹ ਅਰਜਨ ਸ਼ਾਹ। ਇਹ ਅਰਜਨ ਸ਼ਾਹ।
ਅਰਜਨ ਦਾ ਬੂਟਾ, ਅਰਜਨ ਦਾ ਬੂਟਾ। ਹਾਂਜੀ।
ਹਾਂਜੀ। ਇੱਕ ਪਾਸਿਓਂ ਵੰਡੋ ਭਾਜੀ, ਇੱਕੋ ਸਾਈਡ ਤੇ। ਹਾਂ, ਇੱਕੋ ਸਾਈਡ ਤੇ ਦੇਣੇ ਸ਼ੁਰੂ ਕਰੋ।
ਫੋਟੋ ਵੀ ਕਰਨੀ ਆਪਾਂ, ਕਰੋ ਫੋਟੋ ਕਰਨੀ, ਫੋਟੋ ਲੈ ਸ਼ਾਮੇ ਖੜ ਜਿਓ।
ਕੱਲੇ ਕੱਲੇ ਇੱਕ ਇੱਕ ਚੀਜ਼ ਹੋ ਜਾਓ ਨਾ ਤੁਸੀਂ।
ਫਲਦਾਰ ਇੱਕ ਇੱਕ ਬੂਟਾ ਫਲਦਾਰ ਦਿਓ, ਬਾਕੀ ਦੂਜੇ ਟਾਹਲੀਆਂ ਡੇਕਾਂ ਦਿਓ। ਭਾਜੀ।
ਨਸੀਰਾਬਾਦ ਦੇ ਗੁਰਦੁਆਰਾ ਸਾਹਿਬ ਵਿਖੇ ਬੂਟੇ ਵੰਡੇ ਜਾ ਰਹੇ ਨੇ ਜੀ।
ਆਹ ਲਵਾ ਲਓ। ਆਹ ਨਿੰਮ ਪਿੱਛੇ ਦਿਓ, ਆਹ ਨਿੰਮ ਦਿਓ।
ਹਾਂਜੀ, ਬੂਟਾ।
ਬਾਕੀ ਨਿਆਣੇ ਬੂਟੇ ਨਹੀਂ ਦੇਣੇ ਕਿਸੇ, ਨਿਆਣੇ ਬੂਟੇ ਨਹੀਂ ਦੇਣੇ ਕਿਸੇ ਨੂੰ ਵੀ।
ਬੱਚਿਆਂ ਨੂੰ ਨਾ ਦਿਓ।
ਨਿਆਣੇ ਮਾਂ ਬਾਪ ਲੈ ਕੇ ਆਣ, ਲੈ ਕੇ ਜਾਣ। ਨਿਆਣੇ ਸਾਈਡ ਤੇ ਆ ਜਾਓ। ਸਾਡੇ ਕੋਲ ਇਨਸੂਲਿਨ ਦਾ ਬੂਟਾ ਹੈਗਾ, ਇਨਸੂਲਿਨ ਜੋ ਕਿ ਸ਼ੂਗਰ ਨੂੰ ਕੰਟਰੋਲ ਕਰਦਾ ਆ, ਠੀਕ ਹੈ ਜੀ। ਜੋ ਸਰੀਰ ਦੇ ਅੰਦਰ ਸ਼ੂਗਰ ਵੱਧਦੀ ਹੈ ਤੇ ਇਨਸੂਲਿਨ ਦੇ ਟੀਕੇ ਲੱਗਦੇ ਆ, ਠੀਕ ਹੈ ਜੀ।
ਹੈਲੋ, ਉਰੇ ਆ, ਉਰੇ ਆ, ਉਰੇ ਆ।
ਜਾਮਣ ਦਾ ਬੂਟਾ ਹੈ।
ਕਿੱਥੇ ਲਾਉਣੇ ਨੇ? ਹੈਂ? ਕਿੱਥੇ?
ਲੈ ਕੇ
ਫੋਟੋ ਖਿੱਚਣੀ, ਫੋਟੋ। ਉਹ ਫੋਟੋ ਖਿੱਚਣੀ, ਆ ਜਾ ਜੇ।
ਓਏ ਸ਼ਾਮੇ ਕਰ ਲਓ, ਸ਼ਾਮੇ ਕਰ ਲਓ।
ਇੱਧਰ ਸ਼ਾਮੇ ਖੜੇ ਹੋ।
ਖਾਲਸਾ ਜੀ, ਹਿਸਾਬ ਕਿਤਾਬ ਗਲਤ ਆ। ਬੂਟਾ ਇੱਕ ਇੱਕ ਉਹ ਦਿਓ, ਇੱਕ ਇੱਕ। ਆਹ ਸਾਰੇ ਫਲ ਵਾਲੇ ਲਈ ਜਾਂਦੇ ਆ, ਦੂਜਾ ਕੋਈ ਨਹੀਂ ਦਿੰਦਾ। ਯਾਰ ਤੂੰ ਵੀ ਉੱਤੇ ਚੱਲ ਜਾ, ਉੱਤੇ ਚੱਲ ਜਾ। ਅੱਗੇ ਨਹੀਂ, ਉੱਪਰ ਚੜ੍ਹ ਜਾਣਾ, ਉਹ ਘੱਟ ਮਗਰ ਨਹੀਂ ਚੱਲਦਾ। ਮੈਂ ਤੈਨੂੰ ਕਹਿਣ ਡਿਆ ਤੂੰ।
ਨਿਆਣਿਆਂ ਨੂੰ ਨਹੀਂ ਦੇਣੇ।
ਹਜੇ ਜਾਇਓ ਨਾ ਹਜੇ।
ਦੇਖੋ, ਏਦਾਂ ਇੱਕ ਪਰਿਵਾਰ ਨੂੰ ਆਪਾਂ ਫਲਦਾਰ ਬੂਟਾ ਇੱਕੋ ਮਿਲਣਾ ਆ, ਇਹ ਧਿਆਨ ਰੱਖੋ।
ਉੱਧਰ ਰੁਕ ਜਾ।
ਕਿਹੜਾ ਚਾਹੀਦਾ?
ਓ ਭਾਜੀ, ਗਲਤ ਕੰਮ, ਬੂਟੇ ਫਲ ਵਾਲੇ ਦੋ ਨਾ ਦਿਓ ਕਿਸੇ ਨੂੰ।
ਫਲਦਾਰ ਦੋ ਬੂਟੇ ਫਲਦਾਰ ਨਹੀਂ, ਇੱਕ ਬੂਟਾ।
ਇੱਕ ਬੂਟਾ ਫਲ ਵਾਲਾ ਕੋਈ ਦਿਓ, ਬਾਕੀ ਇੱਕ ਦੂਜਾ ਦਿਓ।
ਫਲਦਾਰ ਬੂਟੇ ਨਹੀਂ ਲਾਓ ਜੀ।
ਇਹ ਫਿਰ ਮੁੱਕ ਜਾਣੇ ਆ ਫਲ, ਉਹ ਤਾਂ ਲੈ ਜਾਣੇ ਕਿਸੇ ਨੇ ਨਹੀਂ।